ਥਾਏ ਅਜੇ ਤੱਕ ਨਹੀਂ ਆਏ ਕਦੋਂ ਤੇ ਗਏ ਆ ਬੰਬੀ ਵੱਲ ਠੇਕੇਦਾਰ ਫੇਰ ਬੋਲੂਗਾ ਵੀ ਰੋਜ਼ ਹੀ ਲੇਟ ਆਉਂਦਾ ਵਾ ਮੈਨੂੰ ਇਹਨਾਂ ਦੀ ਸਮਝ ਨਹੀਂ ਆਉਂਦੀ ਵੀ ਤੁਸੀਂ ਗਏ ਜੇ ਫੇਰਾ ਮਾਰ ਕੇ ਤਾਂ ਘਰ ਨੂੰ ਆਓ ਜਦੋਂ ਆਓਗੇ ਤਾਂ ਫੇਰ ਫੇਰਾ ਮਾਰ ਲਿਓ ਕਿ ਤਣਕ ਭਰ ਗਈ ਏ ਕਿ ਨਹੀਂ ਭਰ ਗਈ ਆਦੀ ਹੋਈ ਇਹਨਾਂ ਵਾਲੀ ਰਮਨ ਜਾਣਾ ਤੂੰ ਪਿੰਡ ਅੱਜ ਪਿੰਡ ਤੇ ਮੈਂ ਜਾਣਾ ਵਾ ਤੂੰ ਤੁਸੀਂ ਇੰਨੀ ਲੇਟ ਹੋਗੇ ਜੇ ਕਦੋਂ ਦੇ ਗਏ ਬੰਬੀ ਤੇ ਤੂੰ ਉੱਥੇ ਹੀ ਬਹਿ ਕੇ ਜਾ ਕੇ ਫੇਰ ਤੁਹਾਨੂੰ ਪਤਾ ਔਰ ਠੇਕੇਦਾਰ ਰੋਲਾ ਪੁੰਦਾ ਹੁੰਦਾ ਆਪੀ ਤੂੰ ਲੇਟ ਆਉਂਦਾ ਵਾ ਫਿਰ ਗੱਲਾਂ ਬਾਤਾਂ ਕਰੋ ਚੰਗਾ ਜਿਆ ਨਹੀਂ ਲੱਗਦਾ ਉਹ ਮੈਂ ਨਾ ਮੈਂ ਜਿਹੜੀ ਕਿੰਨਾ ਡੇਡ ਕਿੰਨਾ ਕਰੀ ਆ ਵੀ ਭਾਰੇ ਲਈਏ ਪਾਣੀ ਦਾ ਆਹੋ ਤੇ ਸਾਰੇ ਟਣਕਾ ਨੂੰ ਪਾਣੀ ਲਾਉਣ ਦੇ ਆ ਤੇ ਕਿੱਦਾਂ ਵਾ ਪਾਣਾ ਕਿਸਨ ਚ ਰੋਟੀ ਵਾਦੇ ਫਿਰ ਤੇ ਨਾਲੇ ਮੇਰੀ ਗੱਲ ਸੁਣੋ ਆ ਜਿਹੜੀ ਖੁਰਲੀ ਆ ਨਾ ਇਹਨੂੰ ਢਾਓ ਤੇ ਮਾਸਾ ਵੇੜਾ ਪੱਧਰਾ ਹੋਵੇ ਤੇ ਮੈਂ ਵੀ ਸਾਫ ਸਫਾਈ ਕਰਦਿਆ ਕਰਾਂ ਐਦਾਂ ਕੀ ਇੱਥੇ ਹੁੰ ਜਾਂਦਾ ਕੀ ਮੈਂ ਕਰਾਂ ਤੇ ਰੰਮਨ ਮੇਰੀ ਗੱਲ ਸੁਣ ਤੈਨੂੰ ਪਤਾ ਨਾ ਇਹ ਗੱਲ ਦਾ ਵੀ ਚਲੋ ਉਦੋਂ ਸਾਡੇ ਕੋਲ ਟਾਈਮ ਥੋੜਾ ਜਿਹਾ ਔਖਾ ਹੈ ਤੇ ਨੰਦਰੇ ਵੇਚਣੇ ਪਏ ਮੇਰਾ ਰਾਦਾ ਇਹ ਵੀ ਦੋ ਦੋ ਮੋਲਣੀਆਂ ਲੈ ਆ ਜਾਂਦਾ ਤੇ ਗਾਈ ਇੱਕ ਅੱਧੀ ਲੈ ਕੇ ਤੇ ਰੱਖ ਲਈਏ ਫਿਰ ਗਾਈ ਨਹੀਂ ਆਹੀ ਲੈਣੀ ਅਸੀਂ ਮੱਝ ਹੀ ਲੈਣੀ ਆ ਕਿਉਂ ਵੀ ਮੱਝ ਦੁੱਧੋਂ ਭੱਜ ਵੀ ਜਾਵੇ ਨਾ ਫਿਰ ਵੀ 20-25 ਹਜ਼ਾਰ ਦੀ ਵੇਖੀ ਜਾਂਦੀ ਆ ਤੇ ਜਿਹੜੀਆਂ ਗਾਈਆਂ ਆ ਇਹਨਾਂ ਨੂੰ ਤਾਂ ਕੋਈ ਫ੍ਰੀ ਵੀ ਨਹੀਂ ਖੜਦਾ ਰੰਬਾ ਨਾ ਮੱਝ ਜਿਹੜੀ ਆ ਨਾ ਲੱਖ ਰੁਪਏ ਦੀ ਹੁੰਨੀ ਆ ਤੇ ਲੱਖ ਰੁਪਏ ਸਾਡੇ ਕੋਲ ਤਾਂ ਆਪਣੇ ਘਰੋਂ ਏਡ ਨਹੀਂ ਲਗਾ ਕੋਈ ਗੱਲ ਨਹੀਂ ਕਿਤੇ 10 ਹਜ਼ਾਰ 10 ਹਜ਼ਾਰ ਕਰਕੇ ਤੇ ਚੁੱਕ ਲਾਂਗੇ ਜਦੋਂ ਮੈਂ ਪਿੰਡ ਜਾਣਾ ਤੇ ਮੈਂ ਮੰਮੀ ਨਾਲ ਗੱਲ ਕਰੂੰਗੀ ਵੀ ਥੋੜੇ ਜੇ ਪੈਸੇ ਦੋ ਤੇ ਮੈਂ ਮੱਝ ਲੈਣੀ ਆ ਪੋਈ ਨਹੀਂ ਉਹਨਾਂ ਕੋ ਹੁਣੇ ਆ ਪੈਸੇ ਉਹਨਾਂ ਨੇ ਕਰ ਦੇਣੀ ਮੇਰੀ ਮਤਲਬ ਚੱਲ ਫਿਰ ਥੋੜੇ ਥੋੜੇ ਕਰਕੇ ਦੇਈ ਜਾਵਾਂਗੇ ਹਾਂ ਤੇ ਮੇਰੀ ਗੱਲ ਸੁਣੋ ਤੁਸੀਂ ਚੱਲੇ ਜੇ ਹੁਣੇ ਹੀ ਆਹ ਮੈਂ ਜੇ ਜਾਣਾ ਤੂੰ ਤਾਂ ਮੇਰੇ ਨਾਲ ਹੀ ਚੱਲ ਹਾਂ ਤੇ ਤੈਨੂੰ ਮਾਥੋਂ ਚੜਾ ਦੇਣਾ ਵਾ ਚੱਲ ਮੈਂ ਠੀਕ ਕੱਪੜੇ ਤਾਂ ਠੀਕ ਆ ਮੈਂ ਸ਼ਾਓ ਲੈ ਲੈਣੀ ਇਦਾਂ ਹੀ ਤੁਹਾਡੇ ਨਾਲ ਹੀ ਚੱਲ ਜਾਨੀ ਆ ਕਿਉਂ ਜੀ ਇਧਰੋਂ ਟਾਈਮ ਨਾ ਜਾਊਂ ਤਾਂ ਫਿਰ ਉਧਰੋਂ ਮੈਂ ਟਾਈਮ ਨਾ ਆ ਜੂਗੀ ਚੱਲ ਇਦਾਂ ਕਰ ਲੈ ਖਲੋ ਜੋ 2 ਮਿੰਟ ਨਾਲੇ ਮੈਂ ਸ਼ਾਓ ਲੈ ਆਵਾਂ ਤੇ ਨਾਲੇ ਮੈਂ ਤੁਹਾਡਾ ਟਿਫਨ ਲੈ ਆਵਾਂ ਰੋਟੀ ਵਾਲਾ ਚੱਲ ਇਦਾਂ ਕਰ ਲੈ ਚਾਬੀ ਜਿਹੜੀ ਹੈ ਨਾ ਇਹ ਇੱਕ ਤੁਸੀਂ ਮੈਨੂੰ ਦੇ ਦਿਓ ਤੇ ਇੱਕ ਤੁਸੀਂ ਰੱਖ ਲਿਓ ਜੇ ਤੁਸੀਂ ਪਹਿਲਾਂ ਆਓਗੇ ਤਾਂ ਤੁਸੀਂ ਆਜ ਬੂਹਾ ਖੋਲਿਓ ਹਮੇਸ਼ਾ ਕਰ ਉਹ ਆਈ ਜਾਣਾ ਸੈਫਰਾਨ ਅੱਛਾ ਦੇ ਹਮੋਂ ਸੈਫਰਾਨ ਚਲ ਠੀਕ ਆ ਤੇ ਮੇਰੀ ਗੱਲ ਸੁਣੋ ਹਾਂ ਤੁਸੀਂ लवली ਨੂੰ ਮਾੜਾ ਜਾ ਫੋਨ ਕਰ ਦਿਓ ਤੇ ਮੈਂ ਅੱਡੇ ਤੋਂ ਬੱਸੀ ਬਾਲ ਦੇ ਲੱਗਾ ਮਾਂ ਤੇ ਗਾੜੀ ਬਾਨ ਕੇ ਤੇ ਲੈ ਜੀ ਯਾਰ ਲੈ ਫੋਨ ਤੋਂ ਆਪੇ ਕਰਨਾ ਹਾਂ ਇਹ ਤਾਂ ਹੀ ਕਰ ਦੋ ਹਾਂ ਤਾਂ ਨਾਲੇ ਅੱਜ ਜੇ ਛੁੱਟੀ ਕਰ ਲੈਂਦੇ ਤਾਂ ਆਪਾਂ ਦੋਵੇਂ ਜਣੇ ਇਕੱਠੇ ਚੱਲ ਜਾਂਦੇ ਰਾਮਾਤ ਨੂੰ ਇਹ ਗੱਲ ਦਾ ਪਤਾ ਨਾ ਮਾ ਤਾਂ ਕੰਮ ਮਿਲਿਆ ਤੇ ਠੇਕੇਦਾਰ ਨੂੰ ਜੇ ਮੈਂ ਅੱਜ ਛੁੱਟੀ ਕਰ ਲਈ ਨਾ ਉਹਨੇ ਪਤਾ ਕੋਈ ਹੋਰ ਰੱਖ ਲੈ ਤਾਂ ਮੁੜ ਕੇ ਲਿਓ ਰੱਖਣਾ ਨਾ ਤੇ ਮੈਨੂੰ ਚੱਲ ਮੈਨੂੰ ਇਹੀ ਗੱਲ ਤੇ ਤੁਸੀਂ ਕਿਹੜਾ ਰੋ ਰੋ ਜਾਂਦੇ ਚੱਲ ਅੱਜ ਚੱਲ ਜਾਂਦੇ ਤੇ ਮੁੜ ਕੇ ਕੰਮ ਨਹੀਂ ਨਹੀਂ ਤੂੰ ਮਾਰਿਆ ਚੱਕਰ ਆਲਾ ਕਰਦਾ ਲੰਮੀ ਨਾਲ ਗੱਲ ਕੀ ਕਹਿੰਦਾ ਉਹਨੂੰ ਕਿਹਾ ਵੀ ਮੈਂ ਭਾਜੀ ਤੇਰੇ ਚੜਾ ਜਾਂਦੇ ਤੇ ਜਾਣ ਕੇ ਲੈ ਜੀ ਮੈਨੂੰ ਉੱਥੇ ਹੈਲੋ ਸੱਸ ਜੀ ਘਰ ਲੰਮੀ ਕੀ ਹਾਲ ਆ ਮੇਰੀ ਗੱਲ ਸੁਣਨਾ ਮੈਂ ਅੱਡੇ ਤੋਂ ਬੱਸੇ ਬੈਹ ਜਾਣਾ ਮੇਰੇ ਪਾਜੀ ਚੱਲੇ ਹੀ ਕੰਮ ਤੇ ਤੇ ਮੈਂ ਵੀ ਘਰੋਂ ਉਹਨਾਂ ਦੇ ਨਾਲ ਹੀ ਆ ਗਈਆਂ ਤੂੰ ਐਦਾਂ ਕਰ ਵੀ ਮੈਨੂੰ ਗਾੜੀ ਆਣ ਕੇ ਲੈ ਜੀ ਚੰਗਾ ਅੱਧੇ ਕਹਿੰਦੇ ਤਾਂ ਕਾਜੀ ਫਿਰ ਆਜ ਕੀ ਕਹਿੰਦਾ ਲਾ ਜੂਗਾ ਆਂਦਾ ਮੈਂ ਆ ਜਾਂਦਾ ਵਾ ਚੱਲ ਆਉ ਮੰਮ ਬੈਠੀ ਆ ਹਾਂਜੀ ਬੈਠੀ ਤੇ ਉਹ ਦਵਾਈ ਵੀ ਖਾ ਲਈ ਖਾ ਲਈ ਅੱਛਾ ਤੇ ਚਾਹ ਜਿਹੀ ਲੈ ਲੈਣੀ ਇੱਥੇ ਕੋਈ ਨਹੀਂ ਆਤਾ ਬਾਹਰ ਉਹ ਕਹਿੰਦੀ ਇੱਥੇ ਬੈਠੀ ਆ ਮੈਂ ਅੱਛਾ ਤੇ ਉਹ ਆਉਂਦਿਆ ਹੈ ਭੈਣ ਦਾ ਫੋਨ ਤੇ ਆਂਦੀ ਤੁਰਦੀ ਆ ਮੈਂ ਅੱਛਾ ਤੇ ਆ ਜਾ ਇੱਥੇ 15 ਮਿੰਟਾਂ ਤੱਕ ਆ ਤੇ ਚਾਹ ਲਾ ਕੇ ਕੁਝ ਲੈ ਲਊਗਾ ਮੈਂ ਉੱਥੋਂ ਕੋਈ ਨਹੀਂ ਮੈਂ ਉੱਥੋਂ ਲਿਆਉਂਗਾ ਡੇਢ ਤੇ ਅੱਗੇ ਹੁਣ ਹੋਤਾ ਚਾਹ ਪੀ ਲੈਣੀ ਇੱਥੇ ਬਣਾ ਕੇ ਫਟ ਕੋਈ ਨਹੀਂ ਆਉਂਦੀ ਤੇ ਫੇਰ ਕਿੱਥੇ 사ਦੇ ਜਾਣ ਕਿਨੇ ਆ ਚਲ ਕੋਈ ਨਹੀਂ ਫੇਰ ਆਏਂਦੀ ਫੇਰ ਬਣਾਉਣਾ ਬਣਾਦਾ ਨਹੀਂ ਤੇ ਨਹੀਂ ਆਉਂਦੀ ਵੀ ਫੇਰ ਪੀਨੇ ਆ ਅੱਛਾ ਅੱਛਾ Det är det värsta <tals> jag har fått ਦੋਸਰੀ ਤਾਂ ਪੁੱਤ ਆਇਆ ਪਰ ਉਹਨਾ ਨਾਲ ਨਹੀਂ ਮੈਂ ਇਕੱਲੀ ਆਈ ਆ ਉਹ ਤੋਂ ਬੱਚੇ ਉਹਨਾ ਤਾਂ ਸਕੂਲ ਗਿਆ ਹੀ ਅੱਛਾ ਤੇ ਇਹ ਕੰਮ ਦੇ ਕੇ ਇਹ ਤੁਹਾਨੂੰ ਪਤਾ ਹੁਣ ਕੰਮ ਵੀ ਜ਼ਰੂਰੀ ਆ ਵਾਹ ਦੇ ਤੇ ਗੱਲ ਹੈ ਤੇ ਤੁਸੀਂ ਲਾਇਬ੍ਰੇਰੀ ਲੈ ਕੇ ਕਹਿੰਦੇ ਤੁਸੀਂ ਇਦਾਂ ਹੀ ਇੱਥੇ ਜੇ ਪੁੱਤ ਬਾਹਰ ਘੁੰਮ ਕੰਮ ਕਰੇ ਜਰਾ ਕਾਈ ਤੇ ਮੈਂ ਚਲ ਇੱਥੇ ਬਹਿ ਜਾਂਦੀ ਆ ਦੱਸੋ ਠੰਡ ਕਿੰਨੀ ਆ ਤੇ ਇਦਾਂ ਹੀ ਬਿਠੇ ਰਹੇ ਸੀ ਸਹੀ ਕੋਈ ਗੱਲ ਨਹੀਂ ਪੁੱਤ ਯਾਦ ਨਾਲ ਚਾਹੀਦਾ ਛੱਡ। ਸਿਰ ਠੀਕ ਹੋਣਾ? ਹਾਂ ਠੀਕ ਹੈ। ਦਵਾਈ ਦੂਈ ਖਾਂਦੇ ਨਾ? ਹਾਂ ਨੇ ਉਹ ਫੇਰ ਅਸਲ ਤੇ ਖਾ ਲਈਦੀ ਆ। ਅੱਛਾ ਅੱਛਾ। ਫੇਰ ਤੇ ਪਹਿਲਾਂ ਵੇਰ ਸਹੀ। ਚੱਲ ਇਹ ਆ ਕਿ ਦਵਾਈ ਖਾ ਕੇ ਵੀ ਬੰਦਾ ਠੀਕ ਰਵੇ ਨਾ? ਉਹਦੇ ਨਾਲ ਦੀ ਰੀਸ ਨਹੀਂ। ਅੱਜ ਕਾ ਹੈ ਦਵਾਈਆਂ ਦਾ। ਬੱਸ ਬੱਸ। ਤੁਸੀਂ ਕੱਲ ਫੋਨ ਕੀਤਾ ਤੇ ਮੈਨੂੰ ਦੇਖ ਵੀ ਮੈਂ ਭੱਜ ਕੇ ਪਿੰਡੋਂ ਹੁਆਵਾ। ਪਤਾ ਨਹੀਂ ਕਿਉਂ ਫੋਨ ਕੀਤਾ ਉਹ। ਪੁੱਤ ਮੇਰਾ ਜੀ ਕਰਦਾ ਸੀ ਮਿਲਣ ਨੂੰ। ਅੱਛਾ। ਤੇ ਮੈਂ ਚੱਲ ਮੰਗਾ ਆ ਹਾਂ ਜਰਾ ਘਰ। ਤੇ ਤੁਸੀਂ ਆ ਜਾ ਕਰੋ ਮਾਂ ਪੁੱਤ ਮੇਰੇ ਕੋ। ਕੋਈ ਨਹੀਂ ਆਵਾਂਗੇ ਧੋਪਾ ਲੱਗਦੀ ਹੈ ਨਾ ਫੇਰ ਆਵਾਂਗੇ। ਪਣ ਭਾਜੀ ਠੀਕ ਠਾਕ ਹੀ ਫਿਰ ਹਾਂ ਠੀਕ ਠਾਕ ਲਵਲੀ ਕਾਏ ਕੰਮ ਤੇ ਅੱਛਾ ਅੱਛਾ ਤੇ ਲਿਆਉਣਾ ਹੀ ਨਾਲ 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 ਫੇ ਤੈਨੂੰ ਪਤਾ ਹੀ ਆ ਹੁਣ ਜੀ ਇੱਕ ਦਿਨ ਹੀ ਟੋਟੇ ਜੇ ਤੇ ਫੇਰ ਓਖੇ ਹੁੰਦੇ ਆ ਓਏ ਆਹੋ ਵੀ ਗੱਲ ਠੀਕ ਆ ਤੁਹਾਡੀ ਹਾਂ ਤੇ ਉਹ ਦੂਜਾ ਨਿੱਕਾ ਉਹ ਸਕੂਲ ਗਿਆ ਹੀ ਉਹ ਠੀਕ ਆ ਠੀਕ ਆ ਤੇ ਮੈਂ ਹਾਂ ਚੱਲ ਉਹ ਸਕੂਲ ਗਿਆ ਉਹ ਕੰਮ ਤੇ ਗਿਆ ਤੇ ਪਾਜੀ ਤੇਰੇ ਦੇ ਨਾਲ ਹੀ ਆ ਗਈ ਹੱਡੇ ਤੱਕ ਅੱਛਾ ਅੱਛਾ ਤੇ ਮੈਨੂੰ ਬੱਸੇ ਬਾਹਰ ਤਾਂ ਤੇ ਚਲ ਗਈ ਠੀਕ ਆ ਓ ਮਾਤਾ ਵੀ ਰੋਜ਼ ਜਿਹੜੀ ਫੋਨ ਲਾ ਫੋਨ ਲਾ ਮੈਂ ਅੱਲਾ ਹਣ ਬੜਾ ਪਰਲੇਲਾ ਫੋਨ ਲਵਾਈਦਾ ਵਾ ਲੰਬਾ ਹੀ ਆਉਂਦਾ ਮੈਂ ਤਾਂ ਨਹੀਂ ਲੱਗਦਾ ਮੈਂ ਕੋਈ ਕੰਮ ਧੰਦਾ ਕਰਨਾ ਹੁੰਦਾ ਵਾ ਇੱਕ ਜੀ ਸਵੇਰੇ ਬੰਦਾ ਗੱਲ ਕਰ ਲੈ ਕਈ ਸ਼ਾਮਾਂ ਨੂੰ ਹੋਰ ਘੰਟੇ ਘੰਟੇ ਬਾਅਦ ਥੋੜਾ ਫੋਨ ਲਾੜਦਾ ਆ ਜਾਨਾ ਦੀ ਕਿਤੇ ਆਉਣਾ ਫੋਨਾਂ ਤੇ ਉੱਤੇ ਗੱਲਾਂ ਆਹ ਜੀਤ ਕਰਦਾ ਹੀ ਆ ਹੋਰ ਫੇਰ ਵੀ ਧੀਆ ਧੀਆ ਹੀ ਹੁੰਦੀਆਂ ਨੇ ਹੋਰ ਧਿਆਨ ਤੇ ਮੇਰਾ ਵੀ ਭਾਵੇਂ ਉੱਥੇ ਹੁੰਦੀ ਹੈ ਤੁਹਾਡੇ ਚ ਹੀ ਰਹਿੰਦਾ ਵਾ ਤੇ ਕੱਲੇ ਮਾਂ ਪੁੱਤ ਹੈਗੇ ਆ ਚਲੋ ਹਿਮਾ ਚਾਹਣਾ ਨਾ ਨਹੀਂ ਨਹੀਂ ਮੈਂ ਬੜੋਂ ਨਹੀਂ ਜਾ

ਚਲ ਕੋਈ ਨਹੀਂ ਮੈਂ ਮਾਰਦੀ ਆ ਆਜਾ ਦੱਸ ਮੈਂ ਆਪਣੇ ਚਾਹ ਬਣਾ ਕੇ ਲੈ ਆਉਂਦੀ ਕੋਈ ਗੱਲ ਕੀ ਅੱਗੀ ਆ ਰੋਜ਼ ਤੂੰ ਹੀ ਬਣਾਉਂਦੇ ਜੇ ਤਾਂ ਕੀ ਪਤਾ ਸਾਡਾ ਹੱਕ ਵਤੈਨੂੰ ਚਾਹ ਪਿਆਦਾ ਕੋਈ ਗੱਲ ਨਹੀਂ ਜਦੋਂ ਮੇਰੀ ਭਾਤੀ ਆ ਗਈ ਨਾ ਫੇਰ ਨਹੀਂ ਮੈਂ ਬਣਾਇਆ ਕਰਨੀ ਫੇਰ ਇਹ ਮਾਮਾ ਤੀਏ ਨੇ ਗੱਲਾਂ ਬਾਤਾਂ ਕਰਿਆ ਕਰਦੀਆਂ ਆ ਆਹ ਜਾਈ ਜੇ ਬੈਠ ਆਹ ਫੇਰ ਆਪੇ ਉਹ ਚਾਹ ਬਣਾਇਆ ਕਰ ਤੇ ਮੈਂ ਮਾਰਨ ਲੱਗੀ ਤਵਾਜ ਮਾਰ ਚਾਹ ਹੋ ਆਹ ਫੋਨ ਕੀ ਯਾਰ ਚੁੱਕਣਾ ਸੀ ਉਹ ਨਾ ਭੈਣ ਨੇ ਆਉਣਾ ਸੀ ਅੱਜ ਤੇ ਮੈਂ ਉਹਨੂੰ ਲੈਣ ਚਲ ਗਿਆ ਤੇ ਉਹ ਸਕੂਟਰੀ ਦੇ ਨਾ ਪਤਾ ਨਹੀਂ ਲੱਗਾ ਆਹੋ ਨਹੀਂ ਨਹੀਂ ਹੋਰ ਤਾਂ ਨਹੀਂ ਕੋਈ ਵੀ ਗੱਲ ਬਾਤ ਆ ਉਹ ਨਹੀਂ ਨਹੀਂ ਰਿਸ਼ਤਾ ਇਹ ਨਹੀਂ ਸੀ ਥੋੜਾ ਰਿਸ਼ਤਾ ਹੋ ਜਾਣਾ ਕੋਈ ਨਹੀਂ ਕੋਈ ਨਹੀਂ ਵਿਆਹ ਤੇ ਨਹੀਂ ਕਰਾਉਂਗਾ ਮੈਂ ਟੈਨਸ਼ਨ ਨਾ ਲੈ ਆ ਉਹਦੇ ਉਧਾਂ ਆਈ ਵਿਚਾਰੀ ਮਿਲਣ ਗਈ ਲਾਈ ਉਹ ਬੰਮੀ ਦੀ ਦਵਾਲੀ ਹੁਣ ਫੜਦੀ ਕੁੜੀ ਨੂੰ ਸਾਧ ਕੁੜੀ ਨੂੰ ਸਾਧ ਤੈਨੂੰ ਪਤਾ ਹੀ ਹੈ ਪੁਰਾਣੀਆਂ ਗੁੜੀਆਂ ਜਾਂ ਸਾਧੀਆਂ ਹੁੰਦੀਆਂ ਆ ਆ ਹੋ ਜਾ ਹੋ ਯਾਰ ਉਹ ਕੁੜੀ ਵਿਚਾਰੀ ਨਾ ਮਾਤਰ ਘੜ ਵਿਆਹਤੀ ਆ ਡੜੀ ਨੇ ਆਇਓ ਮੈਂ ਜਦੋਂ ਨਿਕਾ ਠੀਕ ਆ ਬੰਦੇ ਆਹ ਤੇ ਹੁਣ ਫਿਰ ਉਹਨੂੰ ਲੈਣ ਜਾਣਾ ਪੈਂਦਾ ਵਾ ਗਾੜੀਆਂ ਹਾਂ ਉਹ ਹੁਣ ਚਾਚੂ ਲਈ ਬਣਾਉਣ ਤੇ ਮੈਂ ਫਿਰ ਬਾਹਰ ਆ ਗਿਆ ਉੱਥੇ ਕੋਈ ਮੀਂਹ ਕਰਨਾ ਹਾਂ ਚੱਲ ਹੁਣ ਜਦੋਂ ਮੈਂ ਲਾਵਾਂਗਾ ਉਦਾਂ ਹੀ ਚੁੱਕੀ ਹੁਣ ਉਹਦੇ ਸਾਹਮਣੇ ਨਾਲ ਲਾ ਲਈ ਜਿਹੜੇ ਸਾਹਮਣੇ ਆ ਗਿਆ ਨਾਲ ਫੇਰ ਸਵਾਲ ਜਵਾਬ ਕਰਨਾ ਆਪਣੇ ਕਿਹਦਾ ਫੋਨ ਆਉਂਦਾ ਕਿਹਦਾ ਨਹੀਂ ਹਾਂ ਆ ਤਾਂ ਹੀ ਨਹੀਂ ਅੱਜ ਕੱਲ ਜਾਇਆ ਮੈਂ ਕਿ ਓਏ ਆ ਫਿਰ ਗਾੜੀਆਂ ਲਿਆਉਣਾ ਪੈਂਦਾ ਹੁਣ ਜਾ ਕੇ ਤੁਹਾਨੂੰ ਪਤਾ ਹੀ ਹੈ ਹੋਰ ਤੇ ਨਹੀਂ ਕੋਈ ਘਰ ਚ ਹਾਂ ਕੋਈ ਨਹੀਂ ਨਹੀਂ ਮੈਂ ਕੱਲ ਆਉਣਾ ਵਾਂ ਇਹਨਾਂ ਚੱਲ ਜਣਾ ਸ਼ਾਮਾਂ ਨੂੰ ਆਹ ਕੋਈ ਨਹੀਂ ਕੱਲ ਆਉਂਗਾ ਮੈਂ ਹਾਂ ਹਾਂ ਕੋਈ ਗੱਲ ਨਹੀਂ लवली ਕਿਹਦਾ ਫੋਨ ਆਉਂਦਿਆਂ ਵਾ ਚੱਲ ਠੀਕ ਆ ਫਿਰ ਕੋਈ ਗੱਲ ਨਹੀਂ ਆ ਮੈਂ ਆਉਣਾ ਵਾਂ ਘੜੀ ਤੱਕ ਆਉਣਾ ਵਾਂ ਚੱਲ ਕਿਹਦਾ ਫੋਨ ਆਹ ਮੁੰਡੇ ਦਾ ਮੁੰਡਿਆ ਆ ਾਡੇ ਤੋਂ ਮੇਰੀ ਗੱਲ ਸੁਣ ਮੰਮੀ ਗੁੱਸੇ ਹੋਣ ਦਈ ਆ ਵੀ ਕਿੰਦਾ ਕਿੰਦਾ ਫੋਨ ਤੇ ਲੱਗਾ ਰਹਿੰਦਾ ਹਾਂ ਮੰਮੀ ਨੂੰ ਵੀ ਕਿਹਾ ਉਦਾਂ ਹੀ ਗੁੱਸੇ ਹੋਣ ਦਾ ਹੱਥ ਪੈ ਗਈ ਆ ਜੇ ਕਿਸੇ ਦਾ ਫੋਨ ਆ ਜਾਂਦਾ ਉਹ ਤੇ ਤੂੰ ਫੋਨ ਤੇ ਲੱਗਾ ਰਹਿਣਾ ਦੱਸ ਚਾਹ ਬਣਾਈ ਚਾਹ ਠੰਡੀ ਹੋ ਗਈ ਆਪਾਂ ਤੇਰੀ ਫੋਨ ਤੇ ਗੱਲ ਨਹੀਂ ਮੈਂ ਕਰਦੇ ਰਹਿਣਾ ਬਣ ਗਈ ਚਾਹ ਚਾਹ ਤੇ ਬਣ ਗਈ ਆ ਤੇ ਤੂੰ ਕਿੱਥੋਂ ਆਇਆ ਹੋਇਆ ਕਿ ਵੇਲ ਆਈ ਤੇ ਫੋਨ ਲਾ ਛੱਡਦਾ ਕੰਨਾਂ ਨੂੰ ਤੇ ਜੇ ਆਨੀ ਨੂੰ ਬੈਠਾ ਬੈਠਾ ਫੋਨ ਆਈ ਯਾਰ ਮਾਦਾ ਕੀ ਹੋ ਗਿਆ ਐਵੇਂ ਉਹ ਨਹੀਂ ਇਹਨੇ ਫੋਨ ਲਾ ਲਾਉਂਦੇ ਉੱਤੇ ਗੱਲਬਾਤ ਕਰਕੇ ਬੰਦਾ ਆਪਣਾ ਕੰਮ ਕਰੇ ਚੱਲ ਬਾਹੂ ਆਪਣੇ ਕੰਮਾਂ ਵਾਲੇ ਵੀ ਇੰਨਾ ਕਰ ਤੂੰ ਹੁਣ ਓਏ ਉਹਨੇ ਸ਼ਹਿਰ ਨੂੰ ਜਾਣਾ ਹੈ ਤਾਂ ਡਿਆ ਮੈਨੂੰ ਫੋਨ ਕਰ ਲੈ ਨਹੀਂ ਖਰਚੇ ਤੁਰਨੇ ਆ ਕਿ ਚਾਹ ਹਟਣੇ ਆ ਖਰਚੇ ਵਧਣੇ ਆ ਕਿ ਦਿਨੋਂ ਦਿਨ ਤੇ ਨਾਲੇ ਇਹਦਾ ਫਿਰਿਆ ਨਾ ਟ੍ਰੈਫਿਕ ਬੜੀ ਆ ਸਮਾਂ ਨੀਗਾ ਚੰਗਾ ਤੇ ਬੜਾ ਡਰ ਲੱਗਦਾ ਇਹੋ ਉਹ ਚੱਲ ਕੋਈ ਗੱਲ ਨਹੀਂ ਬਾਹਰ ਮੈਨੂੰ ਤੇ ਜਾਣਾ ਮੈਂ ਤੇ ਆਂਦੀ ਰਹਿਨੀ ਨਹੀਂ ਇਹ ਨਹੀਂ ਗੱਲ ਤੇ ਮੈਂ ਕਹਿਦੀ ਰਹਿਨੀ ਪਤਾ ਪੁਲਾਣ ਦਾ ਹੋ ਗਿਆ ਠੇਰੇ ਸਾ ਯਾਦ ਹੋ ਗਿਆ ਇਮਾਨ ਤਾਂ ਇਹ ਪਤਾ ਕੀ ਆਪਣੇ ਕੰਮ ਕਰਕੇ ਤੇ ਬਾਹਰ ਜਾਣਾ ਹੀ ਹੁੰਦਾ ਤੇ ਲੋਕਾਂ ਲੈ ਗਏ ਤੂੰ ਤੁਰਿਆ ਰਹੀ ਨਾ ਕਦੀ ਸ਼ਹਿਰ ਚਲ ਗਿਆ ਕਦੀ ਕਿਤੇ ਚਲ ਗਿਆ ਲੋਕੀ ਕਿਹੜੇ ਮੰਦਰ ਇਹ ਆ ਉਹੀ ਤੇ ਗੱਲ ਹੋ ਆ ਚਲ ਚਾਹ ਪੀਓ ਘੁੱਟ ਤੇ ਗੰਨਾ ਕੋਨਾ ਸੁੱਤੇ ਆ ਵਾ ਗੰਨਾ ਕੱਲ ਨੂੰ ਕਹਿਣੇ ਭਈ ਇਹ ਹੁੰਨੇ ਆ ਉਹ ਲੱਗੇ ਇੱਥੇ ਲੱਗੇ ਵੇਲਾ ਬੰਦੇ ਆ ਪਿਆਜ ਕਮਾਲ ਹੈ ਜੀ ਆਹ ਟਾਈਮ ਨਾਲ ਸੁੱਤੇ ਆ ਤਾਂ ਤੇਰੇ ਦਾਦਾ ਹੋਰ ਭਾਂਡਿਆ ਹੋਆ ਭੈਣ ਹਾਂ ਤੁਸੀਂ ਬੈਠੇ ਕਿਤੇ ਦੇ ਦੇ ਦਾ ਕੀ ਕਮਾਲ ਸੁਟ ਗਿਆ ਠੀਕ ਹੈ ਕਿਤੇ ਕਿਹਦੇ ਕੀ ਪਚਣਾ ਵਾ ਤੇ ਇਕੱਲੇ ਚੱਲੇ ਜਾ ਵੀ ਕੋਈ ਪਰੇ ਨਾ ਪਹੇਂ ਆ ਮਿਲਦੇ ਸਿਰਪਾ ਇਥੇ ਵੜਨੀਆਂ ਦੋ ਫਸਲਾਂ ਧੱਤੀ ਮਿਹਨਤ ਕਰਾਂਗੇ ਤਾਂ ਆਪੇ ਸਭ ਕੁਝ ਬਣ ਜਾਂਦਾ ਹੁਣ ਫਿਰ ਮੈਂ ਕਾਲਜ ਚੱਲ ਜਾਣਾ ਮਗਰੋਂ ਕੌਣ ਕਦੋਂ ਕਦੋਂ ਕਰੂਗਾ ਕੰਮ ਚਲੋ ਤੁਹਾਨੂੰ ਹਿਆਰਾਂ ਇਥੇ ਕਈਆਂ ਦੇ ਟਰੈਕਟਰ ਕੰਦੂ ਕਰ ਰਹੇ ਨੇ ਲੈਵਰ ਲਾਓ ਕਿ ਤੂੰ ਨਾ ਲਾਵੋ ਕੋ ਲੈਵਰ ਕਿਹਦੀ ਸੱਤੀ ਪੈਂਦੀ ਆ ਉਹਨਾਂ ਦੇ ਪੈਸੇ ਲੈਣੇ ਕੋ ਕੰਮ ਹੀ ਇਸੇ ਤਰ੍ਹਾਂ ਦੇ ਬੰਦਾ ਕੀ ਕਰੇ ਚਾਹਣਾ ਬਹੁਣ ਤਰ੍ਹਾਂ ਦੇ ਕੰਮ ਤੇ ਕਰਨੇ ਹੀ ਪੈਂਦੇ ਆ ਤੇ ਜੇ ਕੋ ਬਣੂਗਾ ਤਾਂ ਤੇਰਾ ਹੀ ਬਣਨਾ ਵਾ ਜਦ ਜੋੜਿਆ ਮੈਂ ਕਰੂਗਾ ਤੇ ਇਹਨੇ ਵਰਤਣਾ ਆਹੋ ਗਾੜੀ ਸੌਖਾ ਰਵੇਗਾ ਜੀ ਆ ਜੰਤਰ ਹੋਊਗੀ ਤੇ ਤੇ ਨਾਲੇ ਮਾਤਾ ਦਾ ਧਿਆਨ ਰੱਖਿਆ ਕਰ ਇਹ ਨਹੀਂ ਵੀ ਤੂੰ ਬਾਹਰ ਫਿਰਦਾ ਰਹੇ ਉਹ ਠੀਕ ਨਹੀਂ ਜੀ ਇਹ ਨਾ ਰਹਿਣਾ ਇਹ ਫੋਨ ਤੋਂ ਡਈ ਰਹਿੰਦੀ ਮੈਨਾਂ ਚਿਰਚਿਰ ਕਰਨਾ ਬਸ ਚਲ ਚਾਹ ਪੀ ਹੋਈ ਕਰਨਾ ਪੈਂਦਾ ਹੀ ਆ ਚਿਰਚਿਰ ਹਾਂ ਫੜੋ ਤੂੰ ਵੀ ਲੱਲਾ ਚੱਲ ਅਰ ਪਤਾ ਤੈਨੂੰ ਪੀਣਾ ਆ ਪੀ ਕੇ ਫੋਨ ਉੱਪਰ ਕਰਕੇ ਤੇਤ ਕਰਕੇ ਖੋੜੇ ਨੂੰ ਫੜ ਬੋਤੇ ਤਰ੍ਹਾਂ ਕਰਕੇ ਇਹਦੇ ਤਾਂ ਮੰਨਣਾ ਨੀਗਾ ਤੇ ਇਹਦਾ ਵਿਆਹ ਕਰਾ। ਉਹ ਮੈਂ ਨਾ ਮਾਤਾ ਜੀ ਕਰਾਉਣਾ ਜੀ। ਨਹੀਂ ਤੇ ਮੈਨੂੰ ਸੁੱਖ ਕਿੱਦਾਂ ਆਉਣਾ ਆ। ਕੋਈ ਨਹੀਂ ਕਰਾਉਣਾ। ਕਿਦਾਂ ਸੁੱਖ ਆਵੇ? ਮੈਂ ਵੀ ਕਿੱਦਾਂ ਬੈਠ ਕੇ ਮੱਝੇ ਟੱਪਾ ਵਾਲਾ। ਨਹੀਂ ਨਾ ਹਾਇ ਲਾਦਾ ਮੈਨੂੰ ਵਿਆਹ ਕਰਾ। ਨਹੀਂ ਅੱਭੀ ਗੱਲ ਤੇ ਮੁੰਡੀ ਦੀ ਵੀ ਠੀਕ ਵਾ। ਹੁਣ ਤੱਕ ਰੋਟੀ ਪਾਣੀ ਪਾਤਲਾ ਵਾ। ਤੇ ਵਿਆਹ ਕਰਵਾ ਤੋ ਵੀ ਦੋ ਸਾਲ ਸੁੱਖ ਨਹੀਂ ਮੈਨੂੰ ਰੱਪਾ ਕਰਾਉਣਾ ਮੈਂ ਨਹੀਂ ਕਰਾਉਣਾ ਵਿਆਹ। ਐਂ ਕਿਉਂ ਕੀ ਕਰਨਾ ਤੂੰ ਵਿਆਹ ਨਹੀਂ ਕਰਾਉਣਾ ਜੇ ਪਾ ਕੇ ਤਾ ਨਹੀਂ ਲੇ। ਦੱਸ ਬਾਹਰ ਜਦੋਂ ਕਰਾਣਾ ਤੇਰੇ ਨਾਲ ਦੇ ਸਾਬੇ ਆਏ ਜਾਣਦੇ ਆ ਨਹੀਂ ਆਂਦਾ ਤਾਂ ਮੈਂ ਪਕਾ ਕੇ ਖਵਾ ਲੂੰਗਾ ਜੇ ਬਾਹਰ ਮੁੰਡਿਆ ਚ ਰੁਚੀ ਹੋਵੇ ਤੇ ਮੈਂ ਇੱਥੇ ਭੁੱਖੀ ਮਰਦੀ ਰਵਾਂ ਮੱਜੀ ਤੇ ਇਹਨੇ ਇਥੇ ਤੋਂ ਪਾਉਣੀਆ ਕੱਲੀਆਂ ਨੇ ਰੋਟੀਆਂ ਪਕਾ ਦੀਆਂ ਨੇ ਫੇਰ ਆ ਗਏ ਰੋਟੀਆਂ ਨੇ ਇਹ ਸਰਗੀ ਆ ਮम्मी ਤੁਸੀਂ ਵੀ ਇਹ ਗੱਲ ਠੀਕ ਹੀ ਕੀਤੀ ਮੇਰੀ ਤਾਂ ਇੱਕ ਜਠਾਣੀ ਆ ਪੜੇ ਰਿਸ਼ਤੇ ਕਰਾਉਂਦੀ ਆ ਮੇਰਾ ਰਾਤਾ ਮੈਨੂੰ ਕਹਾਂ ਵੀ ਮੇਰੇ ਭਰਾ ਵਾਸਤੇ ਕੁੜੀ ਪਈ ਲੱਭ। ਉਹ ਜਾਗਾ ਭੈਣ। ਉਹ ਮੈਨੂੰ ਆਈਆਂ ਕਿ ਤਾਂ ਰਿਸ਼ਤਾ ਕਰਾਉਣਾ। ਇਹ ਤਾਂ ਵੇਖ ਲਾ ਕਰਤਾ ਹੀ ਹੈ। ਹੈ ਕੋਈ ਗੱਲ ਨਹੀਂ। ਤੇਰੇ ਕੋਲ ਆ ਰਹਿਣਾ। ਇਹਨੇ ਇਦਾਂ ਹੀ ਕਰਾਵੇ ਨਾ ਪਤਾ ਲੱਗੇ ਜ਼ਿੰਮੇਵਾਰੀ ਕੀ ਚੀਜ਼ ਹੁੰਦੀ ਹੈ। ਨਾਲੇ ਇਹ ਤਾਂ ਜਿੱਦਾਂ ਹੁਣ ਆਪ ਬਾਹਰੋਂ ਦਾ ਚਲ ਜਾਂਦਾ ਤੁਹਾਡੇ ਨਾਲ ਕਿਹੜਾ ਰੌਣਕ ਹੋਊਗੀ। ਦਵਾਈ ਖਾਣੀ ਆ। ਭਾਜੀ ਕਹਿੰਦੇ ਪੌਣਟ ਨਹੀਂ ਖਾਗੇ ਮੈਂ ਡੇਗ ਪਾਵਾਂ। ਚਾਹੇ ਮੈਂ ਕਿਸ ਤਰ੍ਹਾਂ ਹੋ ਜੀ। ਆ ਤਾਂ ਮੁਰਤੇ ਕਿੰਨੇ ਮੈਨੂੰ ਮਾਗੂਗਾ ਮੈਨੂੰ। ਕੋਈ ਗੱਲ ਨਹੀਂ। ਇਹਨੇ ਇਦਾਂ ਹੀ ਕਰਨਾ। ਤਾਂ ਗਾਲਾਂ ਤੋੜਦੇ ਨਾ ਕਰਦੇ ਇਹ ਤਾਂ ਕਰਦੇ। ਇਹਨੇ ਤਾਂ ਇਨੇ ਨਹੀਂ ਇਹ ਤਾਂ ਹੋਇਆ ਪੂਣਾ ਚੱਲ ਰੱਖਾਂ ਭਾਂਡੇ ਆਪੇ ਬਕਾਲੀਆਂ ਤਾਂ ਆਪੇ ਖਾ ਲਈਆਂ ਹੋਰ ਮੰਮੀ ਦਵਾਈ ਹੈਗੀ ਆ ਕਿ ਲਿਉਣ ਵਾਲੀ ਆ ਨਹੀਂ ਦਵਾਈ ਤਾਂ ਹੈਗੀ ਬਹੁਤੀ ਮੇਰੇ ਕੋਲ ਤੂੰ ਆਪਣਾ ਸੁਣਾ ਮੈਂ ਵੀ ਇਦਾਂ ਠੀਕ ਹੀ ਆ ਕੇ ਤੇਲਵੇਰਾ ਹੈਗਾ ਨਹੀਂ ਲਵੇਰਾ ਨਹੀਂ ਹੈਗਾ ਪਿਛੇ ਦੇ ਪੈਸਿਆਂ ਦੀ ਲੋੜ ਹੀ ਤੇ ਮੱਝ ਫਿਰ ਇਹਨਾਂ ਵੇਚਤੀ ਸੀ ਤਾਂ ਹੁਣ ਮੁੱਲ ਮੰਨ ਲਈ ਲੈ ਆਈਦਾ ਥੋੜਾ ਬੋਤਾ ਤੇ ਚੱਲਦੇ ਜਾਣਾ ਚੱਲਦੇ ਮੁੱਲ ਮੰਨ ਕੀ ਬਣਦਾ ਵਾ ਬਣਦਾ ਤੇ ਨਹੀਂ ਹੁਣ ਕੀ ਕਰਨਾ ਫਿਰ ਅੱਧਾ ਤੇ ਲੋਕੀ ਵਿੱਚ ਪਾਣੀ ਬਾ ਦਿੰਦੇ ਆ ਇੱਦਾਂ ਹੀ ਆ ਕਿ ਹੈਨੀ ਸੋਰ ਤੋਂ ਆਪ ਨਹੀਂ ਹੁੰਦਾ ਆ ਤੂੰ ਮੈਂ ਗਾੜੀ ਹੋ ਕੇ ਚੱਲ ਵੇਖ ਲੈਨੇ ਮੱਧ ਮੁੱਜ ਕੋਈ ਆ ਮੇਰੇ ਤੇਰੇ ਪਿਓ ਨੇ ਕਾਲੀ ਕਰ ਦਿੱਤੀ ਵੇਖਦੇ ਵਿਚਾਰ ਤੇ ਕਿਹਦੇ ਲਾਭੋ ਸ਼ਾਭੋ ਪਤਾ ਕਰਦੇ ਤੇ ਫਿਰ ਤੇਰਾ ਕਰਦੇ ਥੋੜਾ ਹੋਦਾ ਵੀ ਗੱਲ ਪਿਆ ਢੋਲ ਤੇ ਵੀ ਜਾਉਣਾ ਹੀ ਪੈਣਾ ਵਾ ਕੀ ਕਰਨਾ ਹੁਣ ਟਾਈਮ ਤੇ ਪਾਸ ਕਰਨਾ ਹੀ ਆ ਨਾ ਹੁਣ ਨਿਆਣੇ ਜਦੋਂ ਇੱਥੋਂ ਹੋ ਕੇ ਜਾਂਦੇ ਆ ਨਾ ਤੇ ਜਾ ਕੇ ਕਹਿੰਦੇ ਮੰਮੀ ਜਿੱਦਾਂ ਦਾ ਮਾਮੂ ਕਾ ਘਰ ਬਣਿਆ ਵਾ ਉਦਾਂ ਦਾ ਘਰ ਬਣਾਈਏ ਹੁਣ ਉਹਨਾਂ ਨੂੰ ਮੈਂ ਕੀ ਦੱਸਾਂ ਪੀ ਸਾਡੇ ਹਾਲਾਤ ਕਿੱਦਾਂ ਦੇ ਆ ਰੀਝ ਹੀ ਹੁੰਦੀ ਬੱਚਿਆਂ ਨੂੰ ਵੇਖ ਕੇ ਚੱਲ ਮੈਂ ਤੇ ਇਹ ਆ ਨਹੀਂ ਵੀ ਨਿਆਣੇ ਪੜ੍ਹ ਲਿਖ ਕੇ ਨਾ ਕਿਤੇ ਬਾਹਰ ਅੰਦਰ ਚੱਲ ਜਾਣ ਤੇ ਫੇਰ ਹੀ ਦਿਨ ਮੋੜਾਉਣ ਨਹੀਂ ਫੇਰ ਮੋੜੇ ਆਉਣੇ ਆ ਸਰ ਜਾਨੇ ਕਮਾਉਣ ਦੇ ਥੋੜਾ ਥੋੜਾ ਤਾਂ ਉਹ ਗੱਲ ਪੀ ਕੰਮ ਹੋ ਜਾਂਦਾ ਹਾਂ ਪਰ ਬੜਾ ਔਖਾ ਇਦਾਂ ਟਾਈਮ ਕੱਢਣਾ ਕੀ ਮੈਂ ਕਰਾਂ ਚਲ ਜਰ ਕੇ ਤਰੀਆ ਤੰਦਾਂ ਕਰੀ ਜਾ ਤੇ ਆਈਆਂ ਹੁਣ ਤੇ ਤੇ ਮੈਂ ਇਸੇ ਪਾਜ ਨਾਮ ਤੇ ਨੂੰ ਸੱਜਿਆ ਸੀ ਹਾਂਜੀ ਇਹ ਸੋਹ ਸਲਾਹ ਹੁਲਦੀਆ ਕਰਨੀ ਕੋ ਸਾਡੇ ਪੈਦੇ ਕੋ ਤੇਰੇ ਪੈਦੇ ਦੀ ਹਾਂ ਕੋਈ ਤਰ੍ਹਾਂ ਆ ਵੀ ਥੋੜੇ ਬੋਤੇ ਪੈਹੇ ਲੈ ਜਾ लवली ਧਿਆਨ ਦੇ ਤਵਾ ਤੇ ਵਟ ਕੇ ਅੱਛਾ ਹਾਂ ਪਰ ਕੀ ਨਾ ਨਾ ਅਹੀਂ ਮੈਂ ਟੈਹੇ ਤੋ ਥੋੜੇ ਬੋਤੇ ਲੈ ਜਾ ਤੇ ਇਹ ਤੂੰ ਡੰਗਾ ਲੈਣਾ ਡੰਗਾ ਲੈਣੀ ਦੋ ਤਵਾਸ ਤੇ ਬੱਚੇ ਖਾਣਗੇ ਕੰਮ ਕਰ ਲੋਏ ਬਣਨਗੇ ਤੇਰੇ ਬੱਚੇ ਹਾਂ ਹੁਣ ਤੇ ਚਾਹ ਹੀ ਪੀਂਦੇ ਆ ਕੋਟ ਤੈ ਕੋ ਲੈ ਜਾ ਥੋੜੇ ਬੋਤੇ ਪੈਹੇ ਤੇ ਵਿਆਹ ਤੇ ਜਿੰਨੇ ਪਹਿਣ ਕੇ ਫੇਰ ਤਿੰਤੇ ਦਾਂਗੇ ਤੈਨੂੰ ਕੀ ਪਸੰਦ ਦੀ ਨੂੰ ਕੋਈ ਲਵਲੀ ਦੇ ਆਉ ਤੈਨੂੰ ਕਰੀ ਚਲ ਠੀਕ ਆ ਤੇ ਨਾਈ ਤੇਰੇ ਵਾਸਤੇ ਲਿਆ ਆ ਇੱਕ ਸੂਟ ਅੱਛਾ ਇਕੇ ਭਾਈ ਆ ਇਹ ਸਾਰਿਆਂ ਦੇ ਲੈ ਆਏ ਨੇ ਅੱਛਾ ਤੇ ਕਰਨ ਸੂਟ ਬੜਾ ਸੋਹਣਾ ਮੈਨੂੰ ਲੱਗਾ ਤੇ ਮੈਂ ਤੇਰੇ ਵਾਸਤੇ ਲਿਆ ਆ ਤੂੰ ਇਹ ਤਰਾਵਾ ਪੀ ਕੇ ਖਾਣਾ ਤੇ ਲੈ ਜਾ ਚਲ ਠੀਕ ਆ ਹੁਣ ਮਾਵਾ ਨੇ ਦੇਣਾ ਪਰਝਾਈਆਂ ਦਾ ਕੋਈ ਪਤਾ ਨਹੀਂ ਗਾ ਆਹੋ ਇਹ ਗੱਲ ਤੇ ਹੈ ਜੀ ਚਾਹ ਪਾਣੀ ਪਿਆਲ ਦ ਪਰਝਾਈਆਂ ਉਹਨਾਂ ਹੀ ਬਣਾ ਹੁੰਦਾਈਓ ਤੂੰ ਉਹਨਾਂ ਚਾਹ ਤਾਂ ਲਓ ਜਿੰਨਾਂ ਚਾਹ ਪਰਝਾਈ ਨਹੀਂ ਆਉਂਦੀ ਮਾਤਾ ਮੈਂ ਵੀ ਤਾਂ ਤੇਰਾ ਕਰਕੇ ਭੱਜੀ ਆਉਣੀ ਆ ਨਾ ਤੂੰ ਕੱਲ ਫੋਨ ਕੀਤਾ ਤੇ ਮੈਨੂੰ ਉਥੇ ਚੈਨ ਨਹੀਂ ਆਇਆ ਮੈਂ ਉਸੇ ਵੇਲੇ ਆਈ ਵੀ ਮੈਂ ਮਿਲ ਕੇ ਆਉਣਾ ਤੇ ਤੈਨੂੰ ਮੈਂ ਫਾਇਦਾ ਹੀ ਦਿੱਤਾ ਇਹਦਾ ਸੂਟ ਲੈ ਕੇ ਅੰਦਰ ਹੋਇਆ ਆਉਣੀ ਆ ਤੇ ਵਿਹਲਾ ਤੂੰ ਲੈ ਜੀ ਫਿਰ ਚੰਗਾ ਤੇ ਮੈਨੂੰ ਚੇਤਾ ਨਾ ਭੁੱਲ ਜੇ ਪਤਾ ਤੁਹਾਈ ਖਾਣੇ ਚੇਤਾ ਨਹੀਂ ਰਿੰਦਾਂ ਮਂ ਜੀਦਾ ਵਿਹਲਾ ਫਿਰ ਵੀ ਮਾਂ ਆ ਨਾ ਤੇ ਇੰਨਾ ਧਿਆਨ ਰੱਖਦੀ ਆ ਮੇਰੇ ਵਾਸਤੇ ਸੂਟ ਲਿਆ ਇਹ ਸਾਰਿਆਂ ਨੇ ਲਿਆ ਹੀ ਤੇ ਮੈਨੂੰ ਵੀ ਇਹ ਹੀ ਵੀ ਚੱਲ ਮੈਂ ਵੀ ਲੱਲਾਂ ਚੱਲ ਮੈਂ ਤੇ ਉਹ ਹੱਥ ਜੋੜਦੀ ਆਂ ਕਿ ਜਿੱਦਾਂ ਦੀ ਮੇਰੀ ਮਾਂ ਵਾ ਨਾ ਏਦਾਂ ਦੀ ਗਾੜੀ ਪਰਜਾਈ ਆ ਜੇ ਨਾ ਤੇ ਮੇਰੇ ਵੀ ਪੇਕੇ ਬਣੇ ਰਹਿਣ ਕਿਤੇ ਮੱਥੇ ਵਾਟ ਨਾ ਪਾਵੇ ਮੈਨੂੰ ਆਈ ਨੂੰ ਤੇ ਮੈਂ ਵੀ ਚਾਈ ਚਾਈ ਆਵਾ ਇੱਥੇ ਲੱਭਕ ਸੂਟ ਵੀ ਜੇ ਤੇਰੀ ਪਸੰਦ ਵਾ ਤੇ ਵੇਖ ਲੈਨੇ ਉਹ ਬਤਾ ਮਾਂ ਆਖਿਆ ਜੀ ਪਾਈ ਨਹੀਂ ਮੰਮੀ ਸੂਟ ਤੇ ਪੜਾਈ ਸੋਨਾ ਵਾ ਮੈਨੂੰ ਬੜਾ ਪਸੰਦ ਵਾ ਕਿੰਨਾ ਸੋਹਣਾ ਰੰਗ ਵਾ ਬੜਾ ਹੀ ਸੋਹਣਾ ਸੂਟ ਵਾ ਤੇ ਲਿਆਵਾ ਨਹੀਂ ਮੈਂ ਸਵਾਉਂਗੀ ਜਿਹੜੇ 4% ਜਿਹੜੇ ਬਾਕੀ ਲਾਗੇ ਤੇ ਇੱਕ ਮੈਂ ਫਿਰ ਫੜ ਲਿਆ اچھا ਇਹ ਮੈਂ ਨਹੀਂ ਆਪਣੀ ਟੀ ਵਾਸਤੇ ਨਹੀਂ ਗੜਾ ਹੀ ਸੋਨਾ ਸੋਨਾ ਕੋਈ ਨਹੀਂ ਮੈਂ ਸਵਾਕੇ ਪਾ ਕੇ ਆਉਂਗੀ ਹੁਣ ਤੋਰੀ ਸਵਾਹ ਲਵੀ ਨਹੀਂ ਨਹੀਂ ਮੈਂ ਆਪ ਸਵਾਉਂਗੀ ਗਾਂ ਕਿ ਮੈਂ ਦੇਣਾ ਵਾ ਲਵਲੀ ਪਤਾ ਨਹੀਂ ਕਿੱਥੇ ਚਲ ਗਿਆ ਵਾ ਇੱਥੇ ਹੋਣਾ ਕਿਤੇ ਆ ਜਾ ਤਾ ਇਹ ਤਾਂ ਵੀ ਨਾ ਮੁੰਡੇ ਦਾ ਕੋਈ ਹਾਲ ਨਹੀਂਗਾ ਅਸਲ ਤੇ ਨਾ ਮੰਮੀ ਹੈ ਰਾਵਣਿਆ ਆਹ ਹਾਂ ਕਿਹਨਾਂ ਮੈਂ ਤਾਂ ਹੰਬ ਗਈਆਂ ਹੁਣ ਪਤਾ ਨਿਆਣਾ ਵਾ ਉਹਨੂੰ ਇਹ ਤਾਂ ਪਤਾ ਨਹੀਂ ਲੱਗਦਾ ਉਹ ਤੇ ਜਿਹੜੇ ਨਿਆਣੇ ਅੱਜ ਕਾ ਤਿੱਖੇ ਬਰੇ ਨੇ ਇਹ ਪਤਾ ਨਹੀਂ ਪੋਲ ਆ ਜਾ ਕਿਦੇ ਉੱਤੇ ਬਾਹਰ ਸੂਟ ਵੀ ਲੈ ਜਾ ਤੇ ਉੱਥੋਂ ਲੈ ਲਓ ਆਪਾਂ ਤੇ ਗੋਬੀ ਵੀ ਕੱਟ ਲਾ ਤੇ ਚੌਲ ਹੈਗੇ ਆ ਆਹ ਚੌਲ ਲੈ ਇਹ ਚੌਲ ਹੈਗੇ ਆ ਮਾਮੂ ਹੈਗੇ ਆ ਹੈਗੇ ਹੈਗੇ ਸਾਰਾ ਕੁਝ ਹੈਗਾ ਨਹੀਂ ਨਾ ਚੀਜ਼ ਤੋ ਲੈ ਜਾ ਹੁਣ ਤੋ ਨਹੀਂ ਹੈਗੇ ਆ ਮੈਂ ਲੈ ਆਵਾ ਕਰਦ ਲੈ ਆ ਜਾ ਜਲਦੀ ਆ ਸੂਟ ਪਾ ਲੈ ਪਾਪੇ ਦੇ ਵਿੱਚ ਠੀਕ ਆ